ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Jaswinder Singh Sandhu ਤੇ ਅੱਜ ਆਪਾਂ ਗੱਲ ਕਰਾਂਗੇ ਲੋਕ ਸਭਾ ਚੋਣਾਂ ਦੀ। ਲੋਕ ਸਭਾ ਚੋਣਾਂ ਦੇਸ਼ ਅੰਦਰ ਪੂਰੇ ਜੋਸ਼ੋ ਖਰੋਸ਼ ਨਾਲ ਚੱਲ ਰਹੀਆਂ। ਵੱਖ-ਵੱਖ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਚੋਣ ਮੈਦਾਨ 'ਚ ਉਤਾਰੇ ਹੋਏ ਹੈ ਤੇ ਹਰੇਕ ਬੰਦਾ ਜਿੱਤਣ ਲਈ ਹਰ ਵਾਰ ਲਾ ਰਿਹਾ ਹੈ। ਜਿੱਤ ਕੇ ਸੌਂਦਾ ਹੈ ਤੇ ਉੱਠਣ ਸਮੇਂ ਵੀ ਜਿੱਤਣ ਦੀਆਂ ਵਿਉਂਤਬੰਦੀਆਂ ਕਰ ਸਿਰ ਧੜ ਦੀ ਬਾਜੀ ਲਾ ਦਿੰਦਾ। ਅੱਜ ਆਪਾਂ ਗੱਲ ਕਰਦੇ ਹਾਂ ਲੋਕ ਸਭਾ ਹਲਕਾ ਫਿਰੋਜ਼ਪੁਰ ਦੀ, ਜਿੱਥੇ ਸਾਢੇ ਸੋਲਾਂ ਲੱਖ ਦੇ ਕਰੀਬ ਵੋਟਰ ਆਪਣਾ ਮਨਪਸੰਦੀਦਾ ਮੈਂਬਰ ਪਾਰਲੀਮੈਂਟ ਚੁਣਨ ਜਾ ਰਹੇ ਹੈ। ਜੇ ਆਪਾਂ ਅੱਜ ਦੀਆਂ ਸਰਗਰਮੀਆਂ ਦੀ ਗੱਲ ਕਰੀਏ, ਝਾਤੀ ਮਾਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਉਮੀਦਵਾਰ ਨਰਦੇਵ ਸਿੰਘ ਬੌਬੀ ਮਾਨ ਗਾਹ ਪਾਈ ਫਿਰਦਾ ਹੈ, ਜਦ ਕਿ ਚੋਣ ਜਿੱਤਣ ਲਈ ਕਾਂਗਰਸ ਨੂੰ ਅਤੇ ਭਾਜਪਾ ਨੂੰ ਆਪਣੇ ਉਮੀਦਵਾਰ ਨਹੀਂ ਲੱਭ ਰਹੇ, ਜੋ ਉਮੀਦਵਾਰਾਂ ਦੀ ਭਾਲ 'ਚ ਦੂਸਰੀਆਂ ਪਾਰਟੀਆਂ ਵੱਲ ਝਾਕ ਰਹੇ ਆ। ਸਰਸਰੀ ਨਜ਼ਰ ਮਾਰੀਏ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਸ਼੍ਰੀ ਮੁਕਤਸਰ ਸਾਹਿਬ ਹਲਕੇ ਤੋਂ ਵਿਧਾਇਕ ਵੀ ਹਨ, ਜਗਦੀਸ਼ ਸਿੰਘ ਕਾਕਾ ਬਰਾੜ ਵੱਲੋਂ ਵੀ ਚੋਣ ਸਰਗਰਮੀਆਂ ਪੂਰੀਆਂ ਜ਼ੋਰਾਂ ਤੇ ਵਿੱਢੀਆਂ ਹੋਈਆਂ। ਸਿਆਸੀ ਪੰਡਤਾਂ ਨੂੰ ਵੇਖੀਏ, ਉਹਨਾਂ ਦੀ ਸੁਣੀਏ ਤਾਂ ਇਸ ਵਾਰ ਵਿਧਾਨ ਸਭਾ ਵਾਲਾ ਆਮ ਆਦਮੀ ਪਾਰਟੀ ਦਾ ਰੌਲਾ, ਵਰਕਰਾਂ ਦਾ, ਆਮ ਵੋਟਰਾਂ ਦਾ ਜੋਸ਼ ਬਹੁਤਾ ਦਿਖਾਈ ਨਹੀਂ ਦੇ ਰਿਹਾ। ਬੇਸ਼ੱਕ ਵਿਧਾਨ ਸਭਾ ਹਲਕਿਆਂ ਦੇ ਐਮਐਲਏ ਸਾਰੇ ਅੱਡੀ ਚੋਟੀ ਦਾ ਜ਼ੋਰ ਲਾਈ ਜਾਂਦੇ ਆ, ਲੇਕਿਨ ਕਾਕਾ ਬਰਾੜ ਉਸ ਦੇ ਬਾਵਜੂਦ ਵੀ ਇਕੱਠ ਖਿੱਚਣ 'ਚ ਬਹੁਤੇ ਕਾਮਯਾਬ ਨਹੀਂ ਦਿਖ ਰਹੇ। ਜੇ ਆਪਾਂ ਸਭ ਤੋਂ ਵੱਧ ਸਰਗਰਮੀਆਂ 'ਚ ਲੋਕਾਂ ਨੂੰ ਆਪਣੇ ਵੱਲ ਖਿੱਚਣ ਦੀ ਗੱਲ ਕਰੀਏ ਤਾਂ ਉਹ ਨਰਦੇਵ ਸਿੰਘ ਬੌਬੀ ਮਾਨ, ਜੋ ਅਕਾਲੀ ਦਲ ਵੱਲੋਂ ਉਮੀਦਵਾਰ ਬਣਾਏ ਗਏ ਆ, ਚੋਣ ਮੈਦਾਨ 'ਚ ਨਿਤਰੇ ਹੋਏ ਆ। ਲਗਭਗ ਉਹ ਸਾਰੇ ਹਲਕਿਆਂ 'ਚ ਆਪਣਾ ਇੱਕ ਦੌਰਾ ਮੁਕੰਮਲ ਕਰਨ ਦੇ ਨੇੜੇ ਆ। ਥੋੜਾ ਜਿਹਾ ਆਪਾਂ ਪਿੱਛੇ ਜਾਈਏ ਤਾਂ ਅਠਾਈ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਲਗਾਤਾਰ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਸੀਟ ਜਿੱਤਦਾ ਆ ਰਿਹਾ ਹੈ। ਇਸ ਵਾਰ ਨਰਦੇਵ ਸਿੰਘ ਬੌਬੀ ਮਾਨ ਵੀ ਉਸ ਜਿੱਤ ਵਾਲੇ ਹਾਥੀ ਨੂੰ, ਰਥ ਨੂੰ ਅੱਗੇ ਤੋਰਨ ਲਈ ਪੂਰੀ ਤਰ੍ਹਾਂ ਤੱਕੜੀ ਚੁੱਕ ਕੇ ਚੋਣ ਮੈਦਾਨ 'ਚ ਤੁੱਲੇ ਹੋਏ ਆ।
ਕਦੇ ਇਹ ਸੀਟ ਕਾਂਗਰਸ ਦੀ ਜਾਣੀ ਜਾਂਦੀ ਸੀ, ਲੇਕਿਨ ਪਿਛਲੇ ਅਠਾਈ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਐਸਾ ਪਲਟਾ ਮਾਰਿਆ ਕਿ ਲਗਾਤਾਰ ਸੀਟ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪੈਂਦੀ ਆ ਰਹੀ ਹੈ। ਸਰਦਾਰ ਜੋਰਾ ਸਿੰਘ ਮਾਨ, ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਅਕਾਲੀ ਸਿਆਸੀ ਧਿਰ ਦੇ ਬਾਬਾ ਬੋਹੜ ਵੀ ਜਾਣੇ ਜਾਂਦੇ ਆ, ਉਹਨਾਂ ਨੇ ਆਪਣੇ ਸਿਆਸੀ ਪੈਂਤੜੇ ਰਲਾ ਕੇ ਤਿੰਨ ਵਾਰ, ਲਗਾਤਾਰ ਤਿੰਨ ਵਾਰ ਇੱਥੋਂ ਸੀਟ ਜਿੱਤੀ ਸੀ। ਉਸ ਤੋਂ ਬਾਅਦ ਸ਼ੇਰ ਸਿੰਘ ਘੁਬਾਇਆ, ਜਿਹੜੇ ਕਦੇ ਸ਼੍ਰੋਮਣੀ ਅਕਾਲੀ ਦਲ ਦਾ ਪੁੱਤ ਬਣ ਕੇ ਚੋਣ ਮੈਦਾਨ 'ਚ ਨਿੱਤਰਦੇ ਰਹੇ ਆ, ਉਹਨਾਂ ਵੀ ਦੋ ਵਾਰ ਲਗਾਤਾਰ ਇਹ ਸੀਟ ਜਿੱਤੀ ਅਤੇ ਪਿਛਲੀ ਵਾਰ ਉਹਨਾਂ ਵੱਲੋਂ ਕਾਂਗਰਸ ਦਾ ਪੁੱਤ ਬਣ ਕੇ ਚੋਣ ਮੈਦਾਨ 'ਚ ਨਿੱਤਰਿਆ ਗਿਆ ਸੀ। ਸ਼੍ਰੋਮਣੀ ਅਕਾਲੀ ਦਲ ਤੋਂ ਤੋੜ ਵਿਛੋੜਾ ਕਰ ਲਿਆ ਸੀ, ਆਪਸੀ ਮਤਭੇਦ ਪੈਦਾ ਹੋਏ ਸੀ। ਕਾਂਗਰਸ ਨੇ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ 'ਚ ਉਮੀਦਵਾਰ ਵਜੋਂ ਉਤਾਰਿਆ ਸੀ ਤੇ ਦੂਸਰੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਚੋਣ ਮੈਦਾਨ 'ਚ ਨਿੱਤਰੇ ਸੀ, ਜਿਨ੍ਹਾਂ ਨੇ ਬੜੀ ਸ਼ਾਨਦਾਰ ਜਿੱਤ ਦਰਜ ਕਰਦਿਆਂ ਆਪਣੇ ਵਿਰੋਧੀਆਂ ਨੂੰ ਹਰਾ ਕੇ ਇਹ ਸੀਟ ਆਪਣੇ ਨਾਮ ਕੀਤੀ ਸੀ। ਤੇ ਐਤਕੀਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਨੂੰ ਬੁਲੰਦ ਕਰਨ ਲਈ ਸਰਦਾਰ ਜੋਰਾ ਸਿੰਘ ਮਾਨ, ਸਾਬਕਾ ਮੈਂਬਰ ਪਾਰਲੀਮੈਂਟ ਦੇ ਹੋਣਹਾਰ ਛੋਟੇ ਸੁਪੁੱਤਰ ਨਰਦੇਵ ਸਿੰਘ ਬੌਬੀ ਮਾਨ ਚੋਣ ਮੈਦਾਨ 'ਚ ਨਿੱਤਰੇ ਹੋਏ ਆ, ਘਰ ਘਰ ਪਹੁੰਚ ਕਰ ਰਹੇ ਆ, ਆਪਣੇ ਬਾਪੂ ਦੀਆਂ ਮਾਰੀਆਂ ਮੱਲਾਂ ਨੂੰ ਲੋਕਾਂ 'ਚ ਲਿਜਾ ਰਹੇ ਆ, ਉਹਨਾਂ ਦੀ ਹਰਮਨ ਪਿਆਰਤਾ, ਉਹਨਾਂ ਦੇ ਸਬੰਧਾਂ ਨੂੰ ਫਿਰ ਤੋਂ ਰੰਗ ਦੇ ਰਹੇ ਆ। ਬੇਸ਼ੱਕ ਉਹਨਾਂ ਦੇ ਮੁਕਾਬਲੇ 'ਚ, ਅਕਾਲੀ ਦੇ ਦਲ ਦੇ ਮੁਕਾਬਲੇ 'ਚ ਭਾਜਪਾ ਕਾਂਗਰਸ ਗਾਇਬ ਨਜ਼ਰ ਆ ਰਹੀ ਹੈ ਤੇ ਇਸ ਗੈਪ ਦਾ ਪੂਰਾ ਪੂਰਾ ਫਾਇਦਾ ਉਠਾ ਰਿਹਾ ਨਰਦੇਵ ਸਿੰਘ ਬੌਬੀ ਮਾਨ, ਜੋ ਜਿੱਥੇ ਰੁੱਸਿਆਂ ਨੂੰ ਮਨਾ ਰਿਹਾ, ਉੱਥੇ ਅਕਾਲੀ ਦਲ ਤੋਂ ਦੂਰ ਹੋ ਚੁੱਕੇ, ਦੂਸਰੀਆਂ ਪਾਰਟੀਆਂ ਨਾਲ ਰਲੇਵਾਂ ਕਰ ਚੁੱਕੇ ਆਗੂਆਂ ਨੂੰ ਵੀ ਮੁੜ ਤੋਂ ਅਕਾਲੀ ਖੇਮੇ ਵੱਲ ਮੋੜ ਰਿਹਾ, ਮੁਹਾਰਾ ਮੋੜ ਰਿਹਾ ਤੇ ਸਫਲ ਹੋ ਰਿਹਾ ਇਸ ਆਪਣੇ ਅਕਾਲੀ ਦਲ ਦੇ ਬੇੜੇ 'ਚ ਵੱਧ ਤੋਂ ਵੱਧ ਵੋਟਰਾਂ ਨੂੰ ਸਵਾਰ ਕਰਨ ਲਈ। ਗੱਲ ਕਰੀਏ ਭਾਜਪਾ ਦੀ ਤੇ ਭਾਜਪਾ ਜਿਹੜੀ ਉਮੀਦਵਾਰ ਐਲਾਨਣ 'ਚ ਬਹੁਤ ਪਛੜੀ ਹੋਈ ਹੈ, ਫੈਸਲਾ ਨਹੀਂ ਲੈ ਰਹੀ, ਜਿਸ ਨੂੰ ਉਮੀਦਵਾਰ ਲੱਭਣ ਲਈ ਦੂਸਰੀਆਂ ਪਾਰਟੀਆਂ ਦੇ ਝੋਲੀ ਵੱਲ ਝਾਕਣਾ ਪੈ ਰਿਹਾ ਹੈ। ਜੇ ਆਪਾਂ ਗੱਲ ਕਰੀਏ ਭਾਜਪਾ ਦੀ, ਭਾਜਪਾ ਜਿਹੜੀ ਦੂਜੇ ਪਾਰਟੀਆਂ ਦੇ ਖੇਮੇ 'ਚ ਝਾਕ ਰਹੀ ਹੈ, ਉਹਨਾਂ ਦੇ ਲੀਡਰਾਂ ਨੂੰ ਖਿੱਚ ਕੇ ਲਿਆਉਣ ਲਈ, ਚੋਣ ਮੈਦਾਨ 'ਚ ਉਤਾਰਨ ਲਈ ਪੂਰੀ ਤਰ੍ਹਾਂ ਅੱਡੀ ਚੋਟੀ ਦਾ ਜ਼ੋਰ ਲਗਾ ਰਹੀ ਹੈ।
ਜੇ ਆਪਾਂ ਗੱਲ ਕਰੀਏ ਫ਼ਿਰੋਜ਼ਪੁਰ ਦੇ ਲੋਕਾਂ ਦੇ ਹਰਮਨ ਪਿਆਰੇ ਆਗੂਆਂ ਚੋਂ ਇੱਕ ਰਮਿੰਦਰ ਆਂਵਲਾ, ਜੋ ਕਾਂਗਰਸ ਦਾ ਪੁੱਤ ਬਣ ਕੇ ਚੋਣ ਮੈਦਾਨ 'ਚ ਨਿੱਤਰਦੇ ਰਹੇ ਆ, ਇੱਕ ਵਾਰ ਜਲਾਲਾਬਾਦ ਤੋਂ ਐਮਐਲਏ ਵੀ, ਵਿਧਾਇਕ ਵੀ ਚੁਣੇ ਜਾ ਚੁੱਕੇ ਆ ਅਤੇ ਆਪਣੀ ਮਿਲਣਸਾਰ ਸ਼ੈਲੀ ਤੋਂ, ਪਿਆਰ ਭਰੇ ਬੋਲਾਂ ਵਾਲੀ ਮਿਲਣੀ ਤੋਂ, ਲੋਕਾਂ ਦੇ ਕੰਮਕਾਜ ਕਰਵਾਉਣ ਤੋਂ, ਲੋੜਵੰਦਾਂ ਦੀ ਮਦਦ ਕਰਨ ਤੋਂ ਬਹੁਤ ਹੀ ਅੱਛੇ ਜਾਣੇ ਜਾਂਦੇ ਆ ਤੇ ਲੋਕਾਂ ਇਸ ਕਰਕੇ ਉਹਨਾਂ ਨੂੰ ਲਵ ਕਰਦੇ ਆ, ਪਿਆਰ ਕਰਦੇ ਆ। ਉਹ ਵੀ ਕਾਂਗਰਸ ਛੱਡ ਕੇ ਕਾਂਗਰਸ ਬਣ ਕੇ ਚੋਣ ਮੈਦਾਨ 'ਚ ਨਿੱਤਰਦੇ ਤਾਂ ਲੋਕ ਉਹਨਾਂ ਨਾਲ ਡਟ ਕੇ ਖੜਨ ਲਈ ਤਿਆਰ ਬਰ ਤਿਆਰ ਬੈਠੇ ਸੀ। ਉਹ ਵੀ ਭਾਜਪਾ ਦੇ ਕਮਲ ਤੇ ਸਵਾਰ ਹੋਣ ਲਈ ਕਾਹਲੇ ਆ ਤੇ ਦੂਸਰੇ ਪਾਸੇ ਭਾਜਪਾ ਤੋਂ ਉਮੀਦਵਾਰ ਬਣਨ ਲਈ ਸਰਜੀਤ ਕੁਮਾਰ ਜਿਆਣੀ, ਸਾਬਕਾ ਕੈਬਨਿਟ ਮੰਤਰੀ, ਪਿਛਲੇ ਕੁਝ ਅਰਸੇ ਤੋਂ ਪਾਰਟੀ ਉੱਚ ਆਗੂਆਂ ਤੱਕ ਪਹੁੰਚ ਕੇ ਆਪਣਾ ਦਾਅਵੇਦਾਰੀ ਪੇਸ਼ ਕਰ ਚੁੱਕਿਆ, ਜੋ ਮਜ਼ਬੂਤ ਦਾਅਵੇਦਾਰਾਂ ਵਿੱਚੋਂ ਇੱਕ ਹੈ। ਰਾਣਾ ਗੁਰਮੀਤ ਸਿੰਘ ਸੋਢੀ, ਜਿਹੜੇ ਕਾਂਗਰਸ ਦੇ ਕਰਤਾ ਧਰਤਾ ਵਿੱਚੋਂ ਇੱਕ ਰਹੇ ਆ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਸੱਜੀ ਬਾਂਹ, ਖਾਸ ਨਜ਼ਦੀਕਾਂ ਵਿੱਚੋਂ ਹੋਣ ਕਰਕੇ ਆਪਣੀ ਵੱਡੀ ਪਕੜ ਉਹਨਾਂ ਦੀ ਬਣਾਈ ਹੋਈ ਆ ਵੋਟਰਾਂ 'ਚ, ਉਹ ਵੀ ਕਿਤੇ ਨਾ ਕਿਤੇ ਆਪਣੀ ਮਜ਼ਬੂਤ ਦਾਅਵੇਦਾਰੀ ਠੋਕੀ ਬੈਠੇ ਆ। ਭਾਜਪਾ ਰਮਿੰਦਰ ਆਂਵਲੇ ਨੂੰ ਲੈ ਕੇ ਆਉਣ ਲਈ ਤਿਆਰ ਹੈ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜੀ, ਜਿਨ੍ਹਾਂ ਦੀ ਕਾਂਗਰਸ ਵਿੱਚ ਹੁੰਦਿਆਂ ਰਾਣਾ ਸੋਢੀ ਨਾਲ ਨਹੀਂ ਸੀ ਬਣਦੀ, ਅੱਜ ਉਹ ਪੰਜਾਬ ਭਾਜਪਾ ਦੇ ਪ੍ਰਧਾਨ ਅਤੇ ਉਹ ਰਮਿੰਦਰ ਆਂਵਲਾ, ਜਿਹੜਾ ਉਹਨਾਂ ਦੇ ਹਰਮਨ ਪਿਆਰਿਆਂ ਵਿੱਚੋਂ ਇੱਕ ਸੀ, ਜਿਨ੍ਹਾਂ ਨੇ ਆਂਵਲਾ ਪਰਿਵਾਰ ਨੂੰ ਸਿਆਸੀ ਗਲਿਆਰਿਆਂ 'ਚ ਚੋਣ ਮੈਦਾਨ 'ਚ ਉਤਾਰਨ ਵਾਲਾ, ਉਂਗਲ ਫੜ ਕੇ ਤੋਰਨ ਵਾਲਾ ਜਾਖੜ ਪਰਿਵਾਰ ਇੱਕ ਵਾਰ ਫਿਰ ਤੋਂ ਭਾਜਪਾ ਦੇ ਖੇਮੇ 'ਚ ਲਿਆਉਣ ਲਈ ਕਾਹਲਾ ਤੇ ਉਮੀਦਵਾਰ ਬਣਾਉਣ ਲਈ ਕਾਹਲਾ। ਦੇਸ਼ ਪੱਧਰ ਤੇ ਕਾਰੋਬਾਰੀ ਹੋਣ ਕਰਕੇ ਰਮਿੰਦਰ ਆਂਵਲਾ ਦੇ ਦੂਸਰੇ ਭਰਾ ਵੀ ਭਾਜਪਾ ਦੀ ਚੜ੍ਹਤ ਹੋਣ ਕਰਕੇ, ਦੇਸ਼ ਭਰ 'ਚ ਭਾਜਪਾ ਦਾ ਬੋਲਬਾਲਾ ਹੋਣ ਕਰਕੇ ਭਾਜਪਾ ਦੇ ਪੁੱਤ ਬਣ ਕੇ ਚੋਣ ਮੈਦਾਨ 'ਚ ਨਿੱਤਰਨ ਲਈ ਘਰ ਦੀਆਂ ਵਿਉਂਤਬੰਦੀਆਂ ਲੜਾ ਚੁੱਕੇ ਆ, ਬਣਾ ਚੁੱਕੇ ਆ। ਅੱਜ ਦੇਖਣਾ ਇਹ ਹੈ ਕਿ ਹੁਣ ਆਰਐਸਐਸ ਅਤੇ ਭਾਜਪਾ ਦੇ ਪੁਰਾਣੀ ਗੁੱਟ ਵਿੱਚੋਂ ਇੱਕ ਆਪਣੀ ਵੱਡੀ ਪਕੜ ਮਜ਼ਬੂਤ, ਚੰਗੇ ਬੁਲਾਰੇ ਵਜੋਂ, ਅੱਛੀ ਕਾਰਗੁਜ਼ਾਰੀ ਕਰਕੇ ਉੱਚ ਆਗੂਆਂ ਵਜੋਂ ਜਾਣੇ ਜਾਂਦੇ ਸਰਜੀਤ ਕੁਮਾਰ ਜਿਆਣੀ ਜੀ ਟਿਕਟ ਲੈਣ ਵਿੱਚ ਕਾਮਯਾਬ ਹੁੰਦੇ ਆ ਜਾਂ ਫਿਰ ਰਮਿੰਦਰ ਆਂਵਲਾ ਜਾਖੜ, ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਦੀ ਸਿਫਾਰਿਸ਼ ਤੇ ਟਿਕਟ ਲੈਣ 'ਚ ਕਾਮਯਾਬ ਹੋ ਜਾਂਦੇ ਆ।
ਜੇਕਰ ਸਿਆਸੀ ਗਲਿਆਰਿਆਂ ਦੀ ਮੰਨੀਏ, ਸਿਆਸੀ ਪੰਡਤਾਂ ਦੀ ਮੰਨੀਏ, ਜੇਕਰ ਆਂਵਲਾ ਭਾਜਪਾ ਵੱਲੋਂ ਉਮੀਦਵਾਰ ਬਣਦਾ ਹੈ ਤਾਂ ਭਾਜਪਾ ਵਿੱਚੋਂ ਰਾਣਾ ਗੁਰਮੀਤ ਸਿੰਘ ਸੋਢੀ ਸਿੱਧਮ ਸਿੱਧੇ ਭਾਜਪਾ ਵਿੱਚੋਂ ਬਾਹਰ ਜਾਣ ਦੀਆਂ ਤਿਆਰੀਆਂ 'ਚ ਬੈਠੇ ਹੈ। ਦੂਸਰੇ ਪਾਸੇ ਭਾਜਪਾ ਦਾ ਉਮੀਦਵਾਰ ਬਣਨ ਤੇ ਕਿਸਾਨ ਜਥੇਬੰਦੀਆਂ, ਕਿਸਾਨ ਭਾਈਚਾਰੇ ਦਾ ਵਿਰੋਧਤਾ ਦਾ ਵੀ ਸਾਹਮਣਾ ਕਰਨਾ ਪਵੇਗਾ। ਜੇ ਆਂਵਲਾ ਚੋਣ ਮੈਦਾਨ 'ਚ ਉਮੀਦਵਾਰ ਵਜੋਂ ਆਉਂਦੇ ਆ ਤੇ ਰਾਣਾ ਸੋਢੀ ਦਾ ਘਾਟਾ ਭਾਜਪਾ ਨੂੰ ਵੀ ਝੱਲਣ ਲਈ ਮਜਬੂਰ ਹੋਣਾ ਪਵੇਗਾ। ਹੁਣ ਆਪਾਂ ਗੱਲ ਕਰਦੇ ਹਾਂ ਕਾਂਗਰਸ ਦੀ, ਜਿਸ ਵੱਲੋਂ ਆਪਣਾ ਉਮੀਦਵਾਰ ਉਤਾਰਨ 'ਚ ਬੜੀ ਵੱਡੀ ਗਲਤੀ ਅਤੇ ਦੇਰੀ ਕੀਤੀ ਜਾ ਰਹੀ ਹੈ, ਕਿਉਂਕਿ ਉਸ ਕੋਲ ਬਹੁਤੇ ਉਮੀਦਵਾਰਾਂ ਦੀ ਬੇਸ਼ੱਕ ਆਪਾਂ ਦੇਖੀਏ ਲੜੀ ਨਹੀਂ ਹੈਗੀ। ਕਿਤੇ ਨਾ ਕਿਤੇ ਉਹ ਵੀ ਰਾਣਾ ਗੁਰਮੀਤ ਸਿੰਘ ਸੋਢੀ ਦੇ ਭਾਜਪਾ ਤੋਂ ਨਾਰਾਜ਼ ਹੋ ਕੇ ਵਾਪਸ ਕਾਂਗਰਸ 'ਚ ਆਉਣ ਵਾਲੀ ਅਦਾ ਨੂੰ ਦੇਖ ਰਹੀ ਹੈ। ਸਿਆਸੀ ਗਲਿਆਰੇ ਤਾਂ ਇਹ ਕਹਿੰਦੇ ਆ ਆਂਵਲਾ ਭਾਜਪਾ 'ਚ ਆਏਗਾ ਤੇ ਜਿਹੜਾ ਰਾਣਾ ਸੋਢੀ ਮੁੜ ਕਾਂਗਰਸ 'ਚ ਜਾਏਗਾ ਤੇ ਉਮੀਦਵਾਰ ਬਣ ਕੇ ਚੋਣ ਮੈਦਾਨ 'ਚ ਨਿਤਰੇਗਾ, ਲੇਕਿਨ ਨਹੀਂ। ਉਧਰ ਸ਼ੇਰ ਸਿੰਘ ਘੁਬਾਇਆ ਜਿਹੜੇ ਕਾਂਗਰਸ ਦੇ ਪੁੱਤ ਬਣ ਕੇ ਅੱਜ ਵਿਚਰ ਰਹੇ ਆ, ਦੋ ਵਾਰ ਲੋਕ ਸਭਾ ਚੋਣਾਂ ਉਹ ਜਿੱਤ ਚੁੱਕੇ ਆ। ਰਾਏ ਸਿੱਖ ਭਾਈਚਾਰੇ ਦਾ ਆਗੂ ਹੋਣ ਕਰਕੇ ਵੱਡਾ ਵੋਟ ਬੈਂਕ ਲੈ ਕੇ ਚੱਲਦੇ ਆ। ਭਾਈਚਾਰੇ ਦੀਆਂ ਵੋਟਾਂ ਉਹਨਾਂ ਦੀ ਜਿੱਤ ਦਾ ਕਾਰਨ ਬਣਦੀਆਂ। ਤਿੰਨ ਵਾਰ ਲੋਕ ਸਭਾ ਚੋਣਾਂ ਉਹ ਲੜ ਚੁੱਕਿਆ, ਜਿਨ੍ਹਾਂ ਵਿੱਚੋਂ ਦੋ ਵਾਰ ਸਫਲ ਤੇ ਇੱਕ ਵਾਰ ਅਸਫਲਤਾ ਉਹਨਾਂ ਦੇ ਪੱਲੇ ਪਈ ਹੈ। ਹੁਣ ਸ਼ੇਰ ਸਿੰਘ ਘੁਬਾਇਆ ਨੇ ਚੋਣ ਮੈਦਾਨ 'ਚ ਨਿੱਤਰਦੇ ਹੋਏ ਆਪਣੇ ਪੱਧਰ ਤੇ ਚੋਣ ਪ੍ਰਚਾਰ ਕਰਦਿਆਂ ਨਵੀਆਂ ਚਰਚਾਵਾਂ ਛੇੜ ਦਿੱਤੀਆਂ ਅਤੇ ਉਹਨਾਂ ਦਾ ਕਹਿਣਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਨੂੰ ਫੋਨ ਕਰਕੇ ਟਿਕਟ ਪੱਕੀ ਹੋਣ ਦਾ ਵਿਸ਼ਵਾਸ ਦਿਵਾਇਆ ਤੇ ਚੋਣ ਮੈਦਾਨ 'ਚ ਨਿੱਤਰ ਕੇ ਪ੍ਰਚਾਰ ਕਰਨ ਲਈ, ਵੋਟਰਾਂ ਨੂੰ ਕੀਲਣ ਲਈ ਤੁਰਨ ਦਾ ਸੱਦਾ ਦਿੱਤਾ, ਹੁਕਮ ਦਿੱਤਾ, ਜਿਸ ਕਰਕੇ ਉਹ ਚੋਣ ਮੈਦਾਨ 'ਚ ਨਿੱਤਰੇ ਆ। ਲੇਕਿਨ ਨਹੀਂ, ਕਾਂਗਰਸ ਇੱਕ ਅਜਿਹੀ ਪਾਰਟੀ ਹੈ ਜਿਹੜੀ ਮੌਕੇ ਦੇ ਮੌਕੇ ਹੀ ਆਪਣੇ ਉਮੀਦਵਾਰ ਬਦਲ ਦਿੰਦੀ ਹੈ ਅਤੇ ਫਿਰ ਜਿਹੜੇ ਲੋਕਾਂ ਨੇ ਚੋਣ ਪ੍ਰਚਾਰ ਵਿੱਢਿਆ ਹੁੰਦਾ ਉਹ ਨਿਰਾਸ਼ਾ ਦੇ ਮੂਡ 'ਚ ਘਰ ਬੈਠਦੇ ਆ। ਦੇਖਣਾ ਹੁਣ ਇਹ ਹੈ ਕਿ ਚੋਣ ਮੈਦਾਨ 'ਚ ਗਾਹ ਪਾਈ ਫਿਰਦੇ ਨਰਦੇਵ ਸਿੰਘ ਬੌਬੀ ਮਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਨੂੰ ਟੱਕਰ ਦੇਣ ਲਈ ਭਾਜਪਾ ਕਿਸ ਨੂੰ ਯੋਗ ਸਮਝਦੀ ਆ, ਕਾਂਗਰਸ ਕਿਸ ਨੂੰ ਯੋਗ ਸਮਝਦੀ ਆ, ਆਪਣਾ ਉਮੀਦਵਾਰ ਬਣਾ ਕੇ ਚੋਣ ਮੈਦਾਨ 'ਚ ਨਿਤਾਰਦੀ ਆ ਜਾਂ ਫਿਰ ਚੋਣ ਪ੍ਰਚਾਰ 'ਚ ਪਛੜਨ ਕਰਕੇ ਲੋਕ ਸਭਾ ਚੋਣਾਂ 'ਚ ਵੀ ਇਸ ਦਾ ਨੁਕਸਾਨ ਝੱਲਣ ਲਈ ਕਿੰਨੀ ਦੇਰ ਹੋਰ ਸਬਰ ਕਰਕੇ ਬੈਠੇਗੀ ਭਾਜਪਾ। ਕਾਂਗਰਸ ਦੇ ਜਿਹੜੇ ਵਰਕਰ ਸਮਰਥਕ ਬੇਸਬਰੀ ਨਾਲ ਇੰਤਜ਼ਾਰ ਕਰਦੇ ਹੋਏ ਆਪਣੇ ਉੱਚ ਆਗੂਆਂ ਨੂੰ ਕੋਸ ਵੀ ਰਹੇ ਆ, ਲੇਕਿਨ ਇਹ ਸਿਆਸੀ ਗਲਿਆਰੇ ਇਹਨਾਂ ਤੇ ਕੁਝ ਵੀ ਸੰਭਵ ਹੈ।
ਦੇਖਦੇ ਆ ਹੁਣ ਨਰਦੇਵ ਸਿੰਘ ਬੌਬੀ ਮਾਨ ਜਿਹੜੇ ਇੱਕ ਨੰਬਰ ਤੇ ਚੋਣ ਮੈਦਾਨ ਚੋਣ ਪ੍ਰਚਾਰ 'ਚ ਚੱਲ ਰਹੇ ਆ। ਜਗਦੀਪ ਸਿੰਘ ਕਾਕਾ ਬਰਾੜ ਆਮ ਆਦਮੀ ਪਾਰਟੀ ਜਿਹੜੇ ਉਮੀਦਵਾਰ ਆ, ਉਹ ਵੀ ਬੜੀ ਤੇਜ਼ੀ ਨਾਲ ਵਰਕਰਾਂ ਨੂੰ, ਵੋਟਰਾਂ ਨੂੰ ਕੀਲਣ ਲਈ ਹਰ ਸੰਭਵ ਯਤਨ ਕਰ ਰਹੇ ਆ। ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਬਸਪਾ ਵੱਲੋਂ ਵੀ ਆਪਣੇ ਉਮੀਦਵਾਰ ਚੋਣ ਮੈਦਾਨ 'ਚ ਨਿਤਾਰੇ ਗਏ ਆ, ਲੇਕਿਨ ਉਹਨਾਂ ਨੂੰ ਕਾਫੀ ਕਰੜੀਆਂ ਮਿਹਨਤਾਂ ਕਰਨੀਆਂ ਪੈਣਗੀਆਂ। ਸਭ ਤੋਂ ਪਹਿਲਾਂ ਤਾਂ ਕਾਂਗਰਸ ਅਤੇ ਭਾਜਪਾ ਜਿੰਨੀ ਦੇਰ ਚੋਣ ਮੈਦਾਨ 'ਚ ਆਪਣੇ ਉਮੀਦਵਾਰ ਨਹੀਂ ਉਤਾਰਦੀ, ਉਨੀ ਦੇਰ ਤੱਕ ਨਰਦੇਵ ਸਿੰਘ ਬੌਬੀ ਮਾਨ ਵੱਧ ਤੋਂ ਵੱਧ ਆਪਣੇ ਵੋਟਰਾਂ ਨੂੰ ਕੀਲਣ 'ਚ ਦੇਖਦੇ ਹਾਂ ਕਿੰਨਾ ਕਾਮਯਾਬ ਹੁੰਦੇ ਆ। ਆਉਣ ਵਾਲੇ ਦਿਨਾਂ 'ਚ ਫਿਰ ਜਲਦ ਮਿਲਾਂਗੇ। ਦਿਓ ਛੁੱਟੀਆਂ, ਸਤਿ ਸ਼੍ਰੀ ਅਕਾਲ।